ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਲਈ ਅੱਜ ਫੇਰ ਇੱਕ ਬਹੁਤ ਸੋਹਣਾ ਸੂਟ ਲੈ ਕੇ ਆਏ ਹਾਂ ਜੀ। ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਅੱਜ ਔਰਗੈਂਜ਼ਾ ਦੇ ਨਾਲ ਸਿਲਕ ਦੀ ਬਾਟਮ ਹੈ। ਬਹੁਤ ਸੋਹਣਾ ਸੂਟ ਹੈ ਜੀ ਤੇ ਇਹਦੇ ਕਲਰ ਵੀ ਤੁਹਾਨੂੰ ਕਲਰ ਚੁਆਇਸ ਮਿਲ ਜਾਣਗੇ ਜੀ। ਮੈਂ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਔਰਗੈਂਜ਼ਾ ਦੀ ਸ਼ਰਟ ਹੈ ਜੀ। ਇਹ ਔਰਗੈਂਜ਼ਾ ਦੀ ਸ਼ਰਟ ਹੈ ਜੀ, ਤੁਸੀਂ ਦੇਖ ਸਕਦੇ ਹੋ ਡਿਜੀਟਲ ਪ੍ਰਿੰਟ 'ਚ ਹੈ। ਤੇ ਨੈਕਸਟ ਹੈਗੀ ਆ ਆਪਾਂ ਕੋਲ ਬਾਟਮ। ਬਾਟਮ ਆਪਾਂ ਨੇ ਸਿਲਕ ਦੀ ਲਗਾਈ ਹੋਈ ਹੈ ਜੀ, ਡੁਪਿਨ ਹੈ ਤੇ ਇਹਦੇ ਤੇ ਆਪਾਂ ਨੇ ਮੂਰੀ ਦਾ ਕੰਮ ਕਰਵਾਇਆ ਹੋਇਆ ਹੈ। ਤੇ ਦੁਪੱਟਾ ਹੈ ਜੋ ਦੁਪੱਟਾ ਕਰੀਮ ਕਲਰ ਦਾ ਦੁਪੱਟਾ ਹੈ ਤੇ ਉਹਨੂੰ ਵੀ ਫਰੋਜੀ ਕਲਰ ਦਾ ਹੀ ਕਟ ਵਰਕ ਹੋਇਆ ਹੈ। ਇਸ ਟਾਈਪ 'ਚ ਮੈਂ ਪਹਿਲਾਂ ਤੁਹਾਨੂੰ ਸਟਨ ਕਰੇਪ ਦੇ ਸੂਟ ਦਿਖਾ ਚੁੱਕੀ ਹਾਂ ਜੀ। ਸੋ ਜਿਨ੍ਹਾਂ ਨੂੰ ਵੀ ਇਹੋ ਜਿਹੇ ਸੂਟ ਬਣਵਾਉਣੇ ਹੋਣ, ਸਾਨੂੰ ਤੁਸੀਂ ਕੰਟੈਕਟ ਕਰੋ ਜੀ ਤੇ ਆਪਾਂ ਤੁਹਾਡੇ ਲਈ ਮੈਚਿੰਗ ਕਰੀਮ ਕਲਰ ਦੀਆਂ ਸਲਵਾਰਾਂ ਦੇ ਨਾਲ ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕਰਕੇ ਦਵਾਂਗੇ ਜੀ। ਜਿਵੇਂ ਆਹ ਸੂਟ ਬਣਿਆ ਹੋਇਆ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਔਰਗੈਂਜ਼ਾ ਹੈ ਤੇ ਔਰਗੈਂਜ਼ਾ ਦੀ ਫਿਟਿੰਗ ਵੀ ਬਹੁਤ ਸੋਹਣੀ ਆਉਂਦੀ ਹੈ ਤੇ ਦੁਪੱਟਾ ਵੀ ਇਹਦੇ ਨਾਲ ਔਰਗੈਂਜ਼ਾ ਦਾ ਹੀ ਹੈ ਜੀ। ਚੈੱਕ ਕਰੋ ਜੀ, ਕੰਮ ਬਹੁਤ ਸੋਹਣਾ ਹੋਇਆ ਹੋਇਆ ਹੈ, ਜਰੀ ਧਾਗੇ ਦਾ ਕੰਮ ਬਣਿਆ ਹੋਇਆ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਕੋਈ ਅਗਰ ਕਲਰ ਚੁਆਇਸ ਤੁਹਾਡੀ ਹੈਗੀ ਹੈ, ਹਰ ਉਹ ਮਾਰਕੀਟ 'ਚ ਆਪਾਂ ਨੂੰ ਸ਼ੇਡ ਨਹੀਂ ਮਿਲ ਰਿਹਾ, ਤਾਂ ਆਪਾਂ ਤੁਹਾਡੇ ਲਈ ਤੁਹਾਡੇ ਚੁਆਇਸ ਦੇ ਅਕੋਰਡਿੰਗ ਸ਼ੇਡ ਤਿਆਰ ਕਰਾ ਸਕਦੇ ਹਾਂ ਜੀ। ਉਹ ਅਸੀਂ ਡਾਇਰ ਤੋਂ ਤੁਹਾਡੇ ਹੀ ਚੁਆਇਸ ਦਾ ਹੀ ਦਵਾਂਗੇ ਜੀ ਸੂਟ, ਠੀਕ ਹੈ ਜੀ। ਕਲਰ ਸੇਮ ਕਰਾ ਕੇ ਤੁਹਾਨੂੰ ਰੈਡੀ ਕਰਾ ਕੇ ਦਵਾਂਗੇ ਜੀ। ਸੋ ਸਾਨੂੰ ਵਧੀਆ ਵਧੀਆ ਸੂਟ ਸਾਡੇ ਤੋਂ ਦੇਖਣ ਲਈ ਜੀ ਸਬਸਕ੍ਰਾਈਬ ਕਰੋ ਜੀ ਤੇ ਲਾਈਕ ਤੇ ਫੋਲੋ ਕਰਨਾ ਨਾ ਭੁੱਲੋ ਜੀ। Okay, thank you.